ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ ਤੇ ਬਹੁਤ ਸਾਰਾ ਪਿਆਰ ਤੁਹਾਡਾ ਪਹੁੰਚ ਰਿਹਾ ਮੇਰੇ ਕੋਲ, ਬਹੁਤ ਅੱਛਾ ਲੱਗ ਰਿਹਾ। ਤੇ ਮੈਂ ਸਪੈਸ਼ਲੀ ਗਰਮੀਆਂ ਦੀਆਂ ਛੁੱਟੀਆਂ ਦਾ ਫੁੱਲ ਫਾਇਦਾ ਲੈ ਰਹੀ ਹਾਂ, ਜਿੰਨਾ ਮੈਕਸਿਮਮ ਟਾਈਮ ਮੈਥੋਂ ਦਿੱਤਾ ਜਾਂਦਾ ਆਪਣੀ ਬਾਡੀ ਨੂੰ ਓਨਾ ਦੇ ਰਹੀ ਹਾਂ, ਕਿਉਂਕਿ ਮੈਂ ਆਈ ਹੋਈ ਪੇਕੇ ਤੇ ਅੱਜਕੱਲ੍ਹ ਮੇਰੇ ਤੇ ਕੋਈ ਵਰਕਲੋਡ ਨਹੀਂ ਹੈਗਾ ਐਕਸਟਰਾ, ਪਰ ਮੈਂ ਇੰਨਾ ਕੁ ਕਰਦੀ ਹੁੰਦੀ ਹਾਂ ਕਿ ਇਹਨਾਂ ਦਾ ਵੀ ਥੋੜ੍ਹਾ ਬਹੁਤਾ ਕੰਮ ਕਰਾਉਂਦੀ ਹਾਂ। ਜਿਵੇਂ ਅੱਜ ਵੀ ਮੈਂ ਝਾੜੂ ਪੋਚਾ ਲਾਇਆ ਸੀਗਾ, ਕਿਉਂਕਿ ਮੈਂ ਆਪਣੀ ਹੈਲਥ ਨੂੰ ਵੀ ਮੇਨ ਰੱਖਿਆ ਹੋਇਆ ਸੀ, ਨਾਲ ਇਹਨਾਂ ਦਾ ਫਾਇਦਾ ਹੋ ਗਿਆ, ਨਾਲੇ ਮੇਰਾ ਹੋ ਗਿਆ, ਦੋਨੋਂ ਕੰਮ ਠੀਕ ਹੈ। ਸੋ ਕੰਮ ਘਰ ਦਾ ਜਿਹੜਾ ਉਹ ਬਹੁਤ ਜ਼ਰੂਰੀ ਹੈ ਥੋੜ੍ਹਾ ਬਹੁਤਾ। ਚਲੋ ਉੱਥੇ ਮੇਰੇ ਕੋਲੇ ਟਾਈਮ ਹੀ ਨਹੀਂ ਹੁੰਦਾ ਤੇ ਨਾ ਹੀ ਸਾਡੇ ਮਤਲਬ ਉੱਥੇ ਸੈਟਅਪ ਹੀ ਸਾਡਾ ਇਸ ਤਰ੍ਹਾਂ ਦਾ ਹੈ ਕਿ ਸਾਨੂੰ ਕਰਨਾ ਨਹੀਂ ਪੈਂਦਾ। ਤੇ ਇੱਥੇ ਮੈਂ ਇਹਨਾਂ ਦੇ ਸੈਟਅਪ ਦੇ ਹਿਸਾਬ ਨਾਲ, ਇਹਨਾਂ ਨੇ ਜਿਵੇਂ ਕੰਮ ਕੁਮ ਵਾਲੀ ਨਹੀਂ ਲਾਈ ਹੋਈ, ਸਫਾਈਆਂ ਵਾਲੀ ਤਾਂ ਮਿਲਦੀ ਨਹੀਂ, ਇਹਨਾਂ ਦਾ ਏਰੀਆ ਇਸ ਤਰ੍ਹਾਂ ਦਾ ਹੈ। ਤੇ ਇਸ ਕਰਕੇ ਅਸੀਂ ਇਹਨਾਂ ਦੀ ਹੈਲਪ ਵੀ ਕਰਦੇ ਹਾਂ ਤੇ ਆਪਦੀ ਸਿਹਤ ਵੀ, ਉਹੀ ਕੰਮ ਚੁਣ ਲੈਂਦੇ ਹਾਂ ਜਿਹਦੇ 'ਚ ਸਿਹਤ ਨੂੰ ਜ਼ਿਆਦਾ ਫਾਇਦਾ ਹੁੰਦਾ ਹੈ। ਵੀ ਰੋਟੀ ਨਹੀਂ, ਰੋਟੀ ਤੁਸੀਂ ਪਕਾ ਲਓ, ਝਾੜੂ ਪੋਚਾ ਮੈਂ ਲਾ ਦਿੰਦੀ ਹਾਂ। ਤੁਸੀਂ ਵੀ ਇੱਦਾਂ ਹੀ ਕਰਨਾ ਹੈ, ਠੀਕ ਹੈ। ਸੋ ਅੱਜ ਤੁਹਾਨੂੰ ਆਪਾਂ ਜਿਹੜੀ ਵੀਡੀਓ ਦੇਣ ਲੱਗੇ ਹਾਂ ਉਹ ਹੈਗੀ ਹੈ ਕਿ ਬਹੁਤ ਸਾਰੀਆਂ ਭੈਣਾਂ ਦਾ ਮੈਸੇਜ ਸੀਗੇ ਕਿ ਸਾਡੇ ਨਾ ਬ੍ਰੈਸਟ ਹੈਵੀ ਹੈ, ਤਾਂ ਉਹਦੇ ਲਈ ਕੋਈ ਐਕਸਰਸਾਈਜ਼ ਦੱਸ ਦਿਓ। ਤੇ ਜਿਹੜੀ ਅੱਜ ਤੁਹਾਨੂੰ ਐਕਸਰਸਾਈਜ਼ ਦੱਸਾਂਗੇ ਉਹ ਸਪੈਸ਼ਲੀ ਇਸੇ ਕੰਮ ਵਾਸਤੇ ਹੈ ਕਿ ਤੁਹਾਡਾ ਜਿਹੜੀ ਡਬਲ ਚਿੰਨ ਹੈ ਉਹ ਵੀ ਠੀਕ ਹੋਊਗੀ ਇਹਦੇ ਨਾਲ, ਤੁਹਾਡਾ ਕੋਈ ਸ਼ੋਲਡਰ ਪੇਨ ਹੈ ਉਹ ਠੀਕ ਹੋ ਜੂਗੀ, ਠੀਕ ਹੈ, ਤਾਂ ਤੁਹਾਡੀ ਜਿਹੜੀ ਹੈਵੀ ਬ੍ਰੈਸਟ ਹੈ ਉਹ ਵੀ ਠੀਕ ਹੈ। ਸੋ ਬਹੁਤ ਈਜ਼ੀ ਜਿਹੀ ਐਕਸਰਸਾਈਜ਼ ਦੱਸੂੰਗੀ, ਦੇਖੀ ਹੋਣੀ ਹੈ ਤੁਸੀਂ ਬਹੁਤ ਚੈਨਲ ਦੇ ਉੱਤੇ, ਬਟ ਆਰਾਮ ਨਾਲ ਤੁਹਾਨੂੰ ਸਮਝਾ ਕੇ ਪ੍ਰੋਪਰ ਤਰੀਕੇ ਨਾਲ ਦੱਸੂੰਗੀ ਵੀ ਕਿਵੇਂ ਕਰਨੀ ਹੈ। ਇੱਧਰ ਨੂੰ ਕਰਾਂ ਕਿ ਉੱਧਰ ਕਰਾਂ? ਇੱਧਰ। ਕੁਛ ਨਹੀਂ ਕਰਨਾ ਪੈਣਾ, ਤੁਸੀਂ ਆਹ ਸਾਈਡ ਚੂਜ਼ ਕਰ ਲਿਓ, ਕਿਉਂਕਿ ਇੱਧਰ ਜਿਹੜੀ ਇਹ ਬੈੱਡ ਹੁੰਦਾ ਨਾ, ਇਹਦਾ ਆਹ ਹਾਰਡ ਹੁੰਦਾ। ਆਹ ਸਾਈਡ ਚੂਜ਼ ਕਰ ਲੈਣੀ ਹੈ ਤੁਸੀਂ ਬੈੱਡ ਦੀ, ਜਿਹੜੀ ਸਾਈਡ ਤੁਹਾਡਾ ਗੱਦਾ ਹੁੰਦਾ ਹੈ, ਠੀਕ ਹੈ। ਚੱਪਲਾਂ ਪਰੇ ਕਰ ਦੇ ਹੇਠੋਂ। ਤੇ ਲਓ ਜੀ, ਇਦਾਂ ਤੁਸੀਂ ਆਪਣੇ ਸ਼ੋਲਡਰ ਤੱਕ ਗਰਦਨ ਨੂੰ ਇਦਾਂ ਪਿੱਛੇ ਲੈ ਜਾਣਾ, ਠੀਕ ਹੈ। ਆਹ ਜਿਹੜੀ ਚੀਜ਼ ਆ ਵੀ ਤੁਹਾਡੀ ਨੀਚੇ ਨੂੰ ਆ ਜੂਗੀ ਤੇ ਨਾਲ ਤੁਸੀਂ ਬਾਹਾਂ ਜਿਹੜੀਆਂ ਉਹਨਾਂ ਨੂੰ ਇੱਥੋਂ ਚੱਕ ਕੇ ਆਪਾਂ ਐਂ ਲੈ ਕੇ ਆਉਣਾ ਹੈ ਤੇ ਇਦਾਂ, ਠੀਕ ਹੈ। ਇਹਦੇ ਨਾਲ ਤੁਹਾਡਾ ਕੀ ਹੋਣਾ ਹੈ, ਆਹ ਸਾਰੇ ਮਸਲਸ ਖਿੱਚੇ ਜਾਣੇ ਆ, ਠੀਕ ਹੈ, ਬਾਹਾਂ ਸਾਰੀਆਂ ਖਿੱਚੀਆਂ ਜਾਣੀਆਂ ਤੇ ਜਿਹੜੀ ਤੁਹਾਡੀ ਆਹ ਡਬਲ ਚਿੰਨ ਹੈ ਉਹ ਵੀ ਖਿੱਚੀ ਜਾਣੀ ਹੈ ਨਾਲ। ਤੇ ਜਿਹੜਾ ਤੁਹਾਡਾ ਇਹ ਵਾਲੀ ਐਕਸਰਸਾਈਜ਼ ਦੇ ਵਿੱਚ ਨਾ ਤੁਹਾਨੂੰ ਨਾਲ ਹੀ ਤੁਹਾਡਾ ਸਰਵਾਈਕਲ ਵੀ ਠੀਕ ਹੋ ਜਾਂਦਾ। ਮੈਂ ਤੁਹਾਨੂੰ ਮਤਲਬ, ਲਓ ਜੀ।
ਜਦੋਂ ਬਾਹਾਂ ਪਿੱਛੇ ਲੈ ਕੇ ਜਾਣੀਆਂ, ਸਾਹ ਅੰਦਰ ਕਰ ਲੈਣਾ, ਕਿਉਂਕਿ ਬਾਡੀ ਫੈਲ ਰਹੀ ਹੈ। ਇਹ ਤੁਸੀਂ ਜਿਹੜੀ ਐਕਸਰਸਾਈਜ਼ ਹੈ ਬੈਠ ਕੇ ਵੀ ਕਰ ਸਕਦੇ ਹੋ, ਠੀਕ ਹੈ, ਜਿੱਡੇ ਸੈੱਟ ਤੁਹਾਡਾ ਦਿਲ ਕਰੇ, ਕਿਉਂਕਿ ਈਜ਼ੀ ਹੈ, ਬੰਦਾ ਬਹੁਤ ਵਾਰੀ ਕਰ ਲੈਂਦਾ, ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ। ਇਹੀ ਤੁਸੀਂ ਬੈਠ ਕੇ ਵੀ ਕਰ ਸਕਦੇ ਹੋ, ਬਸ ਉਹਦੇ 'ਚ ਇਹ ਹੈ ਕਿ ਤੁਹਾਡੀ ਗਰਦਨ ਨੂੰ ਖਿਚਾਅ ਨਹੀਂ ਪੈਂਦਾ ਬਸ, ਮਤਲਬ ਬੈਠ ਕੇ ਵੀ ਕਰ ਸਕਦੇ ਹੋ। ਜਿਹਨਾਂ ਨੂੰ ਪੈ ਕੇ ਔਖਾ ਲੱਗਦਾ, ਖੜੇ ਹੋ ਕੇ ਕਰ ਲਓ, ਬੈਠ ਕੇ ਕਰ ਲਓ। ਠੀਕ ਹੈ। ਇੱਕ ਤੁਸੀਂ ਇਹਦੇ ਨਾਲ ਇਹ ਐਡ ਔਨ ਕਰ ਸਕਦੇ ਹੋ, ਪਲੱਸ ਜਿਨ੍ਹਾਂ ਨੂੰ ਮਤਲਬ ਇਹ ਹੈ ਕਿ ਸਾਡੀ ਬ੍ਰੈਸਟ ਹੈਵੀ ਹੈ ਤੇ ਉਹਨਾਂ ਵਾਸਤੇ ਹੈ ਜਿਹੜੇ ਆਪਾਂ ਇਹ ਕਰਦੇ ਹਾਂ ਨਾ, ਇਹਦਾ ਇਫੈਕਟ ਬਹੁਤ ਛੇਤੀ ਆਉਂਦਾ ਤੇ ਤੁਹਾਡੇ ਮਸਲ ਪੇਨ ਵੀ, ਜਿਹੜਾ ਕੋਈ ਮੋਢਿਆਂ ਦਾ ਦਰਦ ਹੈ, ਹੋਰ ਹੈ, ਉਹ ਵੀ ਨਾਲ ਠੀਕ ਹੋ ਜਾਂਦਾ। ਤੁਸੀਂ 10 ਵਾਰੀ ਅੱਗੇ ਨੂੰ ਕਰੋਗੇ ਤੇ 10 ਵਾਰੀ ਪਿੱਛੇ ਨੂੰ ਕਰੋਗੇ ਉਲਟਾ, ਠੀਕ ਹੈ ਜੀ। ਤੇ ਇਹਦਾ ਤੁਹਾਨੂੰ ਬਹੁਤ ਛੇਤੀ ਰਿਜ਼ਲਟ ਆਉਂਦਾ ਹੈ। ਤੇ ਇੱਦਾਂ ਫਿਰ ਬੈਕ ਕਰੋਗੇ। ਇਹ ਮੇਲ ਐਂਡ ਫੀਮੇਲ ਦੋਨੋਂ ਕਰ ਸਕਦੇ ਆ, ਐ ਨਹੀਂ ਕਿ ਇਕੱਲੀਆਂ ਫੀਮੇਲਸ ਨੇ ਕਰਨਾ ਹੈ, ਮਤਲਬ ਐ ਨਹੀਂ ਹੈਗਾ ਕਿ ਅਸੀਂ ਸਿਰਫ ਇੱਕ ਪਰਪਸ ਲਈ ਹੀ ਕਰਨਾ ਹੈ ਅਸੀਂ ਇਹਨੂੰ। ਤੇ ਤੁਸੀਂ ਮਤਲਬ ਬਾਡੀ ਫਿਟਨੈਸ, ਜਿਹੜੇ ਤੁਹਾਡੇ ਮਸਲਸ ਨੇ ਇਹ ਟਾਈਟ ਹੋ ਜਾਂਦੇ ਨੇ, ਫਿੱਟ ਹੋ ਜਾਂਦੇ ਨੇ ਤੁਸੀਂ, ਠੀਕ ਹੈ ਜੀ। ਤੇ ਇੱਕ ਐਕਸਰਸਾਈਜ਼ ਹੋਰ ਹੈ ਜਿਹੜੀ, ਉਹ ਵੀ ਬਹੁਤ ਈਜ਼ੀ, ਇੱਕ ਪਿੱਲੋ ਦੀ, ਬਹੁਤ ਈਜ਼ੀ ਹੈ ਉਹ ਵੀ। ਇਦਾਂ ਤੁਸੀਂ ਲੰਬੇ ਲੋਟ ਪਿੱਲੋ ਰੱਖ ਲੈਣਾ, ਠੀਕ ਹੈ, ਇਹਦੇ ਉੱਤੇ ਲੇਟ ਜਾਣਾ ਇਦਾਂ, ਗਰਦਨ ਤੁਹਾਡੀ ਪਿੱਲੋ ਤੋਂ ਥੱਲੇ ਹੋਣੀ ਚਾਹੀਦੀ ਹੈ, ਇਦਾਂ ਥੋੜਾ ਪਿੱਲੋ ਜਿਹੜਾ ਵਿੱਚ ਵਿੱਚ ਹੋਣਾ ਚਾਹੀਦਾ ਤੁਹਾਡੇ, ਠੀਕ ਹੈ। ਤੇ ਬਹੁਤ ਈਜ਼ੀ ਜੀ ਐਕਸਰਸਾਈਜ਼ ਹੈ ਇਹ, ਜਿਹੜੇ ਤੁਹਾਨੂੰ PCOD ਜਾਂ ਪੀਰੀਅਡਸ ਘੱਟ ਆਉਂਦੇ ਨੇ ਜਾਂ ਹੋਰ ਹੈ, ਉਸ ਤਰ੍ਹਾਂ ਦੀਆਂ ਪ੍ਰੋਬਲਮਸ ਵਾਸਤੇ ਹੈ ਇਦਾਂ।
ਤੁਹਾਡੀ ਜੈਨੀਟਲ ਹੈਲਥ ਜਿਹੜੀ ਹੈ ਉਹ, ਰੀਪਰੋਡਕਟਿਵ ਸਿਸਟਮ ਤੁਹਾਡਾ ਇਹਦੇ ਨਾਲ ਹੈਲਦੀ ਹੋ ਜਾਂਦਾ। ਆਹ ਐਕਸਰਸਾਈਜ਼ ਤੁਸੀਂ ਕਰਨੀ ਹੈ। ਇਹਦੇ ਵਿੱਚ ਵੀ ਏਜ ਫੈਕਟਰ ਕੋਈ ਮਾਇਨੇ ਨਹੀਂ ਰੱਖਦਾ, ਕੋਈ ਵੀ ਏਜ ਹੈ ਤੁਹਾਡੀ, ਪਰ ਆਪਣੇ ਸਰੀਰ ਦੇ ਨਾਲ ਧੱਕਾ ਨਹੀਂ ਕਰਨਾ। ਜਿੰਨਾ ਤੁਹਾਡਾ ਬਾਡੀ ਤੁਹਾਡਾ ਸਾਥ ਦੇ ਰਹੀ ਹੈ ਕੰਫਰਟੇਬਲੀ, ਓਨਾ ਕਰਨਾ ਹੈ, ਠੀਕ ਹੈ। ਬਸ ਆਹੀ ਇੱਕ ਕੰਮ ਕਰਨਾ ਤੁਸੀਂ ਇੰਨਾ ਜਿਹਾ। ਤੁਸੀਂ ਨਹੀਂ ਵੀ ਬਹੁਤਾ ਜ਼ਿਆਦਾ ਹਿਲਾਉਣਾ ਚਾਹੁੰਦੇ ਤਾਂ ਜ਼ਿਆਦਾ ਦੇਰ ਹੋਲਡ ਕਰਕੇ ਰੱਖ ਲਓ ਇੱਦਾਂ, ਠੀਕ ਹੈ। ਤਾਂ ਤੁਹਾਡੀਆਂ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਸੋਲਵ ਹੋ ਜਾਂਦੀਆਂ। PCOD ਦੀ ਪ੍ਰੋਬਲਮ ਬਹੁਤ ਜ਼ਿਆਦਾ ਕਾਮਨ ਹੈ। ਛੁੱਟੀਆਂ ਹੋਈਆਂ ਹੋਈਆਂ, ਆਪਣੀਆਂ ਬੇਟੀਆਂ ਤੋਂ ਕੰਮ ਕਰਾਓ, ਝਾੜੂ ਪੋਚਾ ਲਵਾਓ, ਬਹੁਤ ਸਾਰੀ ਪ੍ਰੋਬਲਮ ਠੀਕ ਹੋ ਜੂਗੀ ਤੁਹਾਡੀ, ਠੀਕ ਹੈ ਜੀ। ਸੋ ਇਹ ਸੀ ਬਹੁਤ ਈਜ਼ੀ ਜਿਹੀਆਂ ਐਕਸਰਸਾਈਜ਼ਸ ਜਿਹੜੀਆਂ ਤੁਹਾਨੂੰ ਬਹੁਤ ਸਾਰੀਆਂ ਦਿੱਕਤਾਂ ਤੋਂ ਬਾਡੀ ਨੂੰ ਹੈਲਦੀ ਕਰਕੇ ਬਚਾ ਸਕਦੀਆਂ ਨੇ। ਬਾਕੀ ਆਪਣਾ ਖਾਣੇ ਪੀਣੇ ਦਾ ਖਿਆਲ ਰੱਖੋ, ਉਹ ਤਾਂ ਹੈ ਹੀ ਹੈ। ਨਾਲ 20 ਮਿੰਟ ਤੋਂ ਲੈ ਕੇ 40 ਮਿੰਟ ਤੱਕ ਅਗਰ ਤੁਸੀਂ ਸੈਰ ਕਰ ਸਕਦੇ ਹੋ ਤਾਂ ਉਹਦਾ ਕੋਈ ਮੇਲ ਹੀ ਨਹੀਂ। ਮਤਲਬ ਸਿਰਫ 20 ਮਿੰਟ ਵੀ ਲਾ ਲੈਂਦੇ ਹੋ ਤਾਂ ਬਹੁਤ ਬਹੁਤ ਤੁਹਾਨੂੰ ਆਪਣੀ ਮਤਲਬ ਬਾਡੀ ਦੇ ਵਿੱਚ ਹਲਕਾਪਣ, ਖਾਸ ਕਰਕੇ ਲੈਗਸ ਦੇ ਵਿੱਚ, ਆਹ ਜਗ੍ਹਾ ਦੇ ਉੱਤੇ ਤੁਹਾਨੂੰ ਹਲਕਾਪਣ ਮਹਿਸੂਸ ਹੁੰਦਾ ਹੈ, ਪਿੰਡਣੀਆਂ ਦੇ ਵਿੱਚ। ਸੋ ਕਰਦੇ ਰਹੋ, ਬਾਡੀ ਨੂੰ ਥੋੜ੍ਹਾ ਬਹੁਤਾ ਹਿਲਾਉਂਦੇ ਰਹੋ। ਹੁਣ ਤੁਹਾਨੂੰ ਮੈਂ ਲੇਟ ਕੇ, ਬੈਠ ਕੇ, ਖੜ੍ਹੇ ਹੋ ਕੇ ਬਹੁਤ ਤਰ੍ਹਾਂ ਦੀਆਂ ਐਕਸਰਸਾਈਜ਼ ਤੁਹਾਨੂੰ ਦੱਸਦੀ ਰਹਿਣਾ ਹੈ ਤੇ ਜਿਹੜਾ ਤੁਹਾਨੂੰ ਕੰਫਰਟੇਬਲ ਲੱਗਦਾ ਉਹੀ ਤਰੀਕਾ ਤੁਸੀਂ ਅਪਣਾ ਲੈਣਾ ਹੈ ਤੇ ਖੁਸ਼ ਰਹੋ, ਖੁਸ਼ਹਾਲ ਰਹੋ, ਆਸੇ-ਪਾਸੇ ਖੁਸ਼ੀਆਂ ਬਖੇਰਦੇ ਰਹੋ। ਜਿੰਨਾ ਹੋ ਸਕੇ ਡਾਕਟਰਾਂ ਤੋਂ ਬਚ ਕੇ ਰਹਿਣਾ ਆਪਾਂ, ਠੀਕ ਹੈ ਜੀ। ਮਿਲਾਂਗੇ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੇ ਜਿਹੇ ਟੌਪਿਕ ਨਾਲ।